ਕੌਫੀ ਪੀਣ ਦਾ ਪਰਪਸ ਇਹ ਵੀ ਹੈ ਕਿ ਯਾਰ ਮੈਨੂੰ ਨਾ ਰਾਤੀ ਹੁਣ ਮੈਂ ਸੌਣਾ ਨਹੀਂ, ਮੈਨੂੰ ਕੌਫੀ ਚਾਹੀਦੀ ਹੈ, ਮੇਰੇ 'ਚ ਐਨਰਜੀ ਆ ਜਾਵੇ।
ਹੂੰ
ਜੇ ਤੁਹਾਡਾ ਪਰਪਸ ਓਨਲੀ ਐਨਰਜੀ ਹੈ, ਠੀਕ ਹੈ, ਕੋਈ ਟੇਸਟ ਨਾਲ ਕੋਈ ਲੈਣਾ ਦੇਣਾ ਨਹੀਂ ਜੀ, ਮੈਨੂੰ ਐਨਰਜੀ ਚਾਹੀਦੀ ਹੈ, ਮੈਂ ਜਿੰਮ ਤੋਂ ਪਹਿਲਾਂ ਇੱਕ ਵਾਰੀ ਬਸ ਕੌਫੀ ਲੈ ਲਾਂ, ਤੁਸੀਂ ਰੋਬਸਟਾ ਬੀਨਸ ਜ਼ਿਆਦਾ ਪ੍ਰੈਫਰ ਕਰੋ ਕਿਉਂਕਿ ਉਹਦੇ ਵਿੱਚ ਕੈਫੀਨ ਕੰਟੈਂਟ ਜ਼ਿਆਦਾ ਹੁੰਦਾ।
ਹੂੰ ਹੂੰ
ਦੋ ਤਰੀਕੇ ਦੇ ਬੀਨਸ ਮੇਜਰਲੀ ਹੁੰਦੇ ਆ, arabica ਅਤੇ ਰੋਬਸਟਾ।
ਹੂੰ
ਤੁਸੀਂ ਰੋਬਸਟਾ ਪਲਾਂਟੇਸ਼ਨ ਦੇ ਵੱਲ ਜਾਓ, ਉਹਦੇ ਵਿੱਚ ਕੈਫੀਨ ਤੁਸੀਂ ਲਾ ਲਓ ਟੂ ਐਕਸ ਹੈ arabica ਤੋਂ, ਅਤੇ ਉਹ ਤੁਹਾਡੇ ਲਈ ਜ਼ਿਆਦਾ ਬੈਨੀਫਿਟ ਹੈ, ਪਲੱਸ ਉਹ ਅਵੇਲੇਬਲ ਵੀ ਈਜ਼ੀਲੀ ਜ਼ਿਆਦਾ ਹੈ।
ਓਕੇ। ਹੂੰ
ਠੀਕ ਹੈ, arabica ਥੋੜ੍ਹੀ ਐਕਸਪੈਂਸਿਵ ਹੈ।
ਹੂੰ
ਅਤੇ ਉਸ ਤੋਂ ਬਾਅਦ ਤੁਸੀਂ ਦੇਖੋ ਤੁਸੀਂ ਉਹਦਾ ਯੂਜ਼ ਕਿੱਦਾਂ ਕਰਨਾ ਹੈ, ਹੌਟ ਕੌਫੀ ਦੇ ਵਿੱਚ ਕਰਨਾ ਹੈ, ਮੈਂ ਘਰੇ ਬਣਾਉਣੀ ਹੈ, ਮੈਂ ਆਈਸਡ ਕੌਫੀ ਬਣਾਉਣੀ ਹੈ ਜਾਂ ਕੀ ਕਰਨੀ ਹੈ, ਉਹਦੇ ਹਿਸਾਬ ਨਾਲ ਤੁਸੀਂ ਲਓ। ਫਿਰ ਜੇ ਤੁਹਾਨੂੰ ਐਰੋਮੈਟਿਕ ਜ਼ਿਆਦਾ ਚਾਹੀਦੀ ਹੈ ਤੁਸੀਂ ਲਓ ਆਪਣੀ arabica,
ਹੂੰ ਹੂੰ
ਜੇ ਤੁਹਾਨੂੰ ਬਿਟਰਨੈਸ ਜ਼ਿਆਦਾ ਚਾਹੀਦੀ ਹੈ ਉਹ ਤੁਸੀਂ ਲਓ ਰੋਬਸਟਾ। ਅਤੇ ਇਹ ਬੇਸਿਕਲੀ ਛੋਟੇ ਛੋਟੇ ਮਾਰਕਸ ਨੇ ਜਿਹੜੇ ਤੁਸੀਂ ਆਪਣੇ ਦਿਮਾਗ 'ਚ ਰੱਖ ਸਕਦੇ ਹੋ। ਬਟ ਮੇਨ ਚੀਜ਼, ਜੇ ਤੁਹਾਨੂੰ ਲੱਗ ਰਿਹਾ ਸਾਰੀ ਚੀਜ਼ਾਂ ਤੁਹਾਨੂੰ ਇੰਸਟੈਂਟ ਕੌਫੀ ਦੇ ਵਿੱਚ ਮਿਲ ਜਾਣਗੀਆਂ, ਵੈਰੀ ਡਿਫੀਕਲਟ, ਵੈਰੀ ਡਿਫੀਕਲਟ।
ਹੂੰ
ਆਪਣੇ ਬੀਨਸ ਲੈ ਕੇ ਉਹਨਾਂ ਨੂੰ ਕਰਸ਼ ਕਰੋਗੇ, ਬਣਾਉਂਗੇ ਤਾਂ ਹੀ ਇਹ ਚੀਜ਼ ਆਊਗੀ।
ਹੂੰ
ਅਤੇ ਉਹ ਪ੍ਰੋਸੈਸ ਨੂੰ ਹਜੇ ਆਉਂਦੇ ਆਉਂਦੇ ਪੰਜਾਬ ਦੇ ਵਿੱਚ ਬੜਾ ਟਾਈਮ ਲੱਗੇਗਾ। ਕੋਈ ਬੰਦਾ ਡੇਲੀ ਪੰਦਰਾਂ ਵੀਹ ਮਿੰਟ ਕੌਫੀ ਲਈ ਕੱਢ ਰਿਹਾ, ਬਣਾ ਰਿਹਾ, ਉਹ ਹਜੇ ਮੈਂ ਦੇਖਿਆ ਨਹੀਂ ਕਿਸੇ ਦੇ ਘਰ। ਚਾਹ ਲਈ ਜ਼ਰੂਰ ਨੇ।
ਹੂੰ
ਅਤੇ ਉਹਦੇ ਨਾਲ ਹੀ ਯਾਰ ਤੁਸੀਂ ਨਾ ਟਾਈਮ ਦੇ ਨਾਲ ਇਹ ਬੰਦਾ ਆਪ ਹੀ ਸਿੱਖ ਜਾਂਦਾ। ਹੁਣ ਮੈਂ ਤੁਹਾਡੇ ਨਾਲ ਕੱਪੜਾ ਲੈਣ ਜਾਊਂਗਾ, ਮੈਂ ਉਹਨੂੰ ਪੁੱਛੂੰਗਾ ਯਾਰ ਕਾਟਨ ਹੈ, ਕੀ ਹੈ ਕੀ ਹੈ, ਮੈਂ ਨਹੀਂ ਪੁੱਛੂੰਗਾ ਕਿੰਨੇ ਜੀ ਐਸ ਐਮ ਹੈ, ਕਿਹੜਾ ਕਲਰ ਲਾਇਆ, ਕਿਹੜੀ ਡਾਈ ਹੈ, ਕਿਹੜੀ ਪੈਕੇਜਿੰਗ ਹੈ, ਕੀ ਫਿਨਿਸ਼ਿੰਗ ਹੈ।
ਹੂੰ ਆਬਵੀਅਸਲੀ।
ਅਤੇ ਇਹਦਾ ਵੀ ਟ੍ਰੈਂਡ ਜਦੋਂ ਆਏਗਾ ਨਾ, ਮੈਨੂੰ ਲੱਗਦਾ ਕਿ ਹਰ ਚੀਜ਼ ਦੀ ਨਾ ਨੌਲੇਜ ਦੇਣ ਦਾ ਨਾ ਇੱਕ ਟਾਈਮ ਹੁੰਦਾ। ਜੇ ਪੰਜ ਸਾਲ ਦਾ ਜਵਾਕ ਪੁੱਛ ਲੇ ਨਾ, not in any context, just an example, ਕਿ ਜੇ ਪੰਜ ਸਾਲ ਦਾ ਜਵਾਕ ਪੁੱਛ ਲੇ ਨਾ ਕਿ ਜੀ ਆਪਣੇ ਫਾਦਰ ਨੂੰ ਜਾਂ ਮਦਰ ਨੂੰ ਕਿ ਜੀ ਪਾਪਾ ਇਹਦਾ ਕੀ ਮਤਲਬ ਹੁੰਦਾ, ਠੀਕ ਹੈ, ਅਤੇ ਜਿਵੇਂ ਕਿ ਜੀ ਪਾਇਥਾਗੋਰਸ ਪਾਇਥਾਗੋਰਸ ਥਿਓਰਮ ਕੀ ਹੈ, ਤੁਸੀਂ ਸਮਝਾਓਗੇ ਵੀ ਨਾ ਉਹਨੂੰ ਸਮਝ ਨਹੀਂ ਆਉਣਾ।
ਹੂੰ ਹੂੰ
ਤੁਹਾਨੂੰ ਪਤਾ ਇੱਕ ਟਾਈਮ ਆਉਣਾ, ਪੰਦਰਾਂ ਸਾਲ ਦਾ ਹੋ ਜਾਵੇ ਜੀ ਮੈਂ ਸਮਝਾਤਾ, ਠੀਕ ਹੈ।
ਹੂੰ ਜੀ।
ਤਾਂ ਕੌਫੀ ਦਾ ਮੈਨੂੰ ਲੱਗਦਾ ਕਿ ਜੇ ਮੈਂ ਅੱਜ ਨੌਲੇਜ ਦੇ ਵੀ ਦਊਂਗਾ ਨਾ, ਬਹੁਤ ਲੋਕੀ ਚੈਰਿਸ਼ ਜ਼ਰੂਰ ਕਰਨਗੇ, ਬਟ ਹਜੇ ਟਾਈਮ ਨਹੀਂ ਹੈ।
ਹਾਲੇ ਹੋ ਨਹੀਂ ਪਾਏਗਾ।
ਹਾਂ, ਅਤੇ ਵੈਨ the time comes, ਅਸੀਂ ਕੰਮ ਕਰ ਰਹੇ ਹਾਂ ਉਹਦੇ 'ਤੇ। ਸਾਡਾ ਮੇਨ ਮੋਟਿਵ, ਇਹ ਗੱਲ ਛੇੜੀ ਗਈ ਹੈ, ਲੋਕਾਂ ਨੂੰ ਕੌਫੀ ਸਰਵ ਕਰਨ ਦੇ ਨਾਲ ਨਾਲ ਕੌਫੀ ਦੀ ਐਜੂਕੇਸ਼ਨ ਹੈ। ਤੁਸੀਂ ਆਪ ਲੁਧਿਆਣੇ ਤੋਂ, ਰਾਈਟ?
ਹੂੰ
ਪੰਜ ਤੋਂ ਛੇ ਸਾਲ ਪਹਿਲਾਂ ਕਿੰਨੇ ਕੈਫੇ ਸੀਗੇ ਅਤੇ ਹੁਣ ਕਿੰਨੇ ਕੈਫੇਜ਼ ਹੈ, ਤੁਸੀਂ ਆਪ ਦੇਖ ਸਕਦੇ ਹੋ, ਠੀਕ ਹੈ। ਆਉਣ ਵਾਲੇ ਪੰਜ ਸਾਲਾਂ ਦੇ ਵਿੱਚ ਜਿਸ ਸਪੀਡ ਨਾਲ ਕੈਫੇਜ਼ ਖੁੱਲ੍ਹ ਰਹੇ ਨੇ, ਮੈਨੂੰ ਲੱਗਦਾ ਘਰ ਘੱਟ ਜਾਣਗੇ ਅਤੇ ਰੈਸਟੋਰੈਂਟ ਜ਼ਿਆਦਾ ਹੋ ਜਾਣਗੇ।
ਤੇ ਮਤਲਬ ਜਿਹੜੇ ਬੰਦੇ ਨੇ ਕੌਫੀ ਪੀਣੀ ਹੈ, ਉਹ ਕੁਛ ਵੀ ਕਰਨਾ ਆਪਣੇ ਹਿਸਾਬ ਨਾਲ ਲੈਣੀ ਹੈ। ਪਹਿਲਾਂ ਤਾਂ ਇਹੀ ਤੁਸੀਂ ਦੇਖੋ ਕਿ ਤੁਹਾਨੂੰ ਸਟਰੋਂਗ ਚਾਹੀਦੀ ਹੈ, ਮਾਈਲਡ ਚਾਹੀਦੀ ਹੈ।
ਹੂੰ
ਇੰਸਟੈਂਟ ਕਾਫੀ ਦੇ ਵਿੱਚ ਸਾਰੀ ਆਪਸ਼ਨਸ ਅਵੇਲੇਬਲ ਹੈ, ਬਟ ਤੁਹਾਨੂੰ ਉਹ ਟੇਸਟ ਨਹੀਂ ਮਿਲੇਗਾ। ਇੱਕ ਰੈਡੀ ਟੂ ਈਟ ਚੀਜ਼ ਅਤੇ ਇੱਕ ਆਪ ਬਣਾ ਕੇ ਚੀਜ਼ ਖਾਣ ਦਾ ਬਹੁਤ ਫਰਕ ਹੈ।
ਹੂੰ ਜਿਹੜੀ ਆਪਾਂ ਅ, ਕੋਈ ਵੀ ਕੰਪਨੀ ਦੇ ਜਿਹੜੇ ਆਪਾਂ ਬੋਟਲਸ ਲੈ ਕੇ ਆਉਂਦੇ ਹਾਂ, ਇਹ ਇਹ ready to eat, ready to instant ਹੈ, ਹੈ ਨਾ?
ਹਾਂ, ਇੰਸਟੈਂਟ ਇੰਸਟੈਂਟ ਹੈ,
ਇਹ ਤਾਂ ਇਹ ਇੰਸਟੈਂਟ 'ਚ ਆ ਜਾਂਦੀ ਹੈ।
ਇੰਸਟੈਂਟ।
ਔਰ ਅਗਰ ਮੈਂ ਬੀਨਸ ਲੈ ਕੇ ਆ ਰਿਹਾ ਤਾਂ ਫਿਰ ਉਹ ਹੈ ਜਿਹਦਾ ਪੂਰਾ ਪ੍ਰੋਸੈਸ ਫੋਲੋ ਹੋਏਗਾ।
ਹੂੰ ਹਾਂ, ਤੁਸੀਂ ਆਪ ਬਣਾ ਰਹੇ ਹੋ ਆਪਣੇ ਹਿਸਾਬ ਨਾਲ।
ਔਰ ਬੀਨਸ ਜਿਹੜੀ ਮੈਂ ਲੈ ਕੇ ਆਉਂਦਾ ਜਨਰਲੀ ਉਹ ਰੋਸਟਡ ਹੀ ਹੁੰਦੀਆਂ ਨੇ।
ਰੋਸਟਡ ਹੁੰਦੀ ਹੈ। ਦੇਖੋ, ਜੇ ਤੁਸੀਂ ਬਹੁਤ ਹੀ ਪੈਸ਼ਨੇਟ ਹੋ, ਤੁਸੀਂ ਕਹਿੰਦੇ ਹੋ ਯਾਰ ਨਹੀਂ ਮੈਂ ਤਾਂ ਰੋਸਟ ਵੀ ਖੁਦ ਹੀ ਕਰੂੰਗਾ, ਉਹ ਫਿਰ ਯਾਰ ਕਾਫੀ ਲਵਰ ਫਿਰ।
ਰੋਸਟ ਵੀ ਖੁਦ ਹੀ ਕਰੂੰਗਾ, ਮਤਲਬ basically you are of that category.
ਹਾਂ, ਮਤਲਬ ਮੇਰੇ ਲਈ ਮੈਂ ਹੁਣ ਜਿਵੇਂ ਸਾਢੇ ਚਾਰ ਹੋ ਗਏ ਫੋਰ ਐਗਜ਼ਾਮਪਲ, ਹੁਣ ਅੱਠ ਵਜੇ ਤੋਂ ਬਾਅਦ ਨਾ ਮੇਰੇ ਅੰਦਰ ਇੱਕ ਚੁਲ ਹੁੰਦੀ ਯਾਰ ਦਿਨ ਕਦੋਂ ਹੋਣਾ, ਹੁਣ ਮੈਂ ਸੋਵਾਂ, ਮੈਂ ਸਵੇਰੇ ਉੱਠ ਕੇ ਨਾ ਆਪਣੀ ਕੌਫੀ ਲੈਣੀ, ਆਪ ਬਣਾਉਣੀ। ਮੈਨੂੰ ਪਤਾ ਉਹ ਵੀਹ ਪੱਚੀ ਮਿੰਟ ਮੇਰੇ ਆਪਣੇ ਨੇ, ਮੈਂ ਕਿਸੇ ਦੀ ਗੱਲ ਨਹੀਂ ਸੁਣਦਾ।
ਹੂੰ
ਫੋਨ ਮੇਰਾ ਸਾਇਲੈਂਟ 'ਤੇ, ਘਰਦਿਆਂ ਨੂੰ ਪਹਿਲਾਂ ਇੰਸਟਰਕਸ਼ਨ ਦਿੱਤੀ ਹੋਈ ਜੀ ਤੁਸੀਂ ਆਵਾਜ਼ ਵੀ ਨਹੀਂ ਮਾਰਨੀ। ਮੈਂ ਆਪਣੇ ਗਾਣੇ ਉੱਚੀ ਲਾ ਕੇ ਆਪਣੀ ਕੌਫੀ ਬਰਿਊ ਕਰਨੀ ਹੈ ਵੀਹ ਪੱਚੀ ਮਿੰਟ।
ਹੂੰ
ਮੈਨੂੰ ਉਸ ਚੀਜ਼ ਦੀ ਕ੍ਰੇਵਿੰਗ ਹੈ ਕਿ ਮੇਰੇ ਪੱਚੀ ਮਿੰਟ ਆ ਦਿਨ ਦੇ ਜੀ, ਇਹ ਮੈਂ ਕਿਸੇ ਨੂੰ ਨਹੀਂ ਦੇ ਸਕਦਾ।
ਹੂੰ।